ਇਹ ਪ੍ਰੋਪਰ ਖੁੱਲ ਜਾਂਦਾ।
ਸਰ, ਆ ਕੀ ਦਿੱਤਾ?
ਇਹ ਬਣ ਗਿਆ ਸੋਫਾ ਤੇ ਇਹ ਹੋ ਗਿਆ ਸੋਫਾ ਕਮ ਬੈੱਡ। ਇਹਦੀ ਪਿਛਲੀ ਬੈਕ ਵੀ ਪ੍ਰੋਪਰ ਬੈਕ ਖੁੱਲ ਜਾਂਦੀ ਆ। ਜਿਹੜਾ ਇਹਦਾ ਵੀ ਪ੍ਰਾਈਸ ਹੋਏਗਾ ਸਿਰਫ ਔਰ ਸਿਰਫ 21,000 ਰੁਪਿਆ।
ਵਾਓ!
ਪ੍ਰੈਸ ਟੇਬਲ ਵੀ ਨਾਲ ਬਿਲਕੁਲ ਫ੍ਰੀ।
ਤੇ ਨਾਲ
12,500 ਰੁਪਏ ਦਾ ਬੈੱਡ ਆ, ਇਹਦੇ ਨਾਲ ਵੀ ਪ੍ਰੈਸ ਟੇਬਲ ਬਿਲਕੁਲ ਫ੍ਰੀ। ਲੋਹੇ ਦੀ ਅਲਮਾਰੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਿਰਫ ਔਰ ਸਿਰਫ 7000 ਰੁਪਏ ਦੀ। ਇਹ ਹੈਵੀ ਦੇ ਵਿੱਚ 10 ਸੀਟਰ ਦੇ ਵਿੱਚ ਕੰਜਸਟ ਕਰਕੇ 7 ਸੀਟਰ ਬਣਾਇਆ, ਜਿਹੜਾ ਇਹਦਾ ਵੀ ਪ੍ਰਾਈਸ ਪਹਿਲੇ ਦਿੱਤਾ ਉੱਥੇ 20,000, ਇਹਦਾ ਵੀ ਪ੍ਰਾਈਸ 20,000। ਗੱਦੇ ਵੀ ਹੁੰਦੇ, ਗੱਦਿਆਂ ਦਾ ਪੇਅਰ ਸਿਰਫ ਸਾਡੇ ਕੋਲ ਸਟਾਰਟਿੰਗ ਹੋ ਜਾਏਗਾ 2500 ਰੁਪਏ ਤੋਂ।
2500 ਰੁਪਏ ਚ ਦੋਨਾਂ ਪੇਅਰ ਪੂਰਾ,
2500 ਰੁਪਏ ਦੇ ਵਿੱਚ ਜੋੜਾ। ਇੱਧਰ ਵੀ ਮੁੰਡੇ ਬਣਾ ਰਹੇ ਆ, ਦੂਜੇ ਪਾਸੇ ਵੀ ਬਣ ਰਿਹਾ। ਇਸ ਅਲਮਾਰੀਆਂ ਦਾ, ਇੱਥੇ ਅਲਮਾਰੀਆਂ ਦੀ ਪੋਲਿਸ਼ਿੰਗ ਹੁੰਦੀ ਆ, ਨਾਲ ਕਟਿੰਗ ਹੁੰਦੀ ਆ।
ਤੇ ਇੱਥੇ ਬਣੀ ਜਾਂਦਾ ਤੇ ਨਾਲ ਮੂਹਰੇ ਵਿਕੀ ਜਾਂਦਾ।
ਨਾ ਬੱਚਿਆਂ ਦੇ ਵਿੱਚ ਆਪਾਂ ਰੇਟ ਕੁਛ ਨਹੀਂ ਇਹਦੇ ਵਿੱਚ ਜ਼ਿਆਦਾ ਲੈਣਾ। ਇਹਦਾ ਵੀ ਰੇਟ ਜਿਹੜਾ ਮਾਰਕੀਟ ਪ੍ਰਾਈਸ ਹੈਗਾ ਹੋਏਗਾ 9000, 9500, ਪਰ ਆਪਾਂ ਇਹਦਾ ਜਿਹੜਾ ਰੇਟ ਦੇਵਾਂਗੇ ਸਿਰਫ ਔਰ ਸਿਰਫ 7000 ਰੁਪਇਆ। ਸੋਫਾ ਆ ਜਾਏਗਾ 5 ਸੀਟਰ ਦੇ ਵਿੱਚ, ਸੋਫੇ ਦਾ ਰੇਟ ਸਿਰਫ ਔਰ ਸਿਰਫ 13,500 ਰੁਪਇਆ, ਇਹਦੇ ਨਾਲ ਵੀ ਪ੍ਰੈਸ ਟੇਬਲ ਫ੍ਰੀ।
7500 ਰੁਪਏ 'ਚ ਐਡਾ ਵੱਡਾ LED ਪੈਨਲ,
ਪੂਰਾ ਦਾ ਪੂਰਾ LED panel 7500 ਰੁਪਏ ਦੇ ਵਿੱਚ।
ਨਾਲ ਸਰ ਪ੍ਰੈਸ ਦੇ ਦਿਓ ਕੁਛ, ਦੇ ਦਿਓ ਸਰ, ਦੇ ਦਿਓ, ਹੁਣ ਤਾਂ ਵੀਡੀਓ ਚੱਲਦੀ ਪਈ ਆ।
ਚਲੋ ਤੁਸੀਂ ਕਹਿਤਾ ਪ੍ਰੈਸ ਵੀ ਨਾਲ ਦੇਤੀ, ਸਮਾਰਟ ਵਾਚ ਵੀ ਨਾਲ ਦੇਤੀ। ਫਰਨੀਚਰ ਦੇ ਨਾਲ ਨਾਲ ਇਲੈਕਟ੍ਰੋਨਿਕ ਦੇ ਵਿੱਚ ਵੀ ਸਾਡੇ ਕੋਲ ਸਾਰੀ ਰੇਂਜ ਮਿਲ ਜੇਗੀ, ਹਰ ਤਰ੍ਹਾਂ ਦੀ ਵਾਸ਼, ਇਹ ਸਾਰੀ ਇਲੈਕਟ੍ਰੋਨਿਕ ਵਾਸ਼ਿੰਗ ਮਸ਼ੀਨਾਂ, ਹਰ ਕੰਪਨੀ ਦੀ ਵਾਸ਼ਿੰਗ ਮਸ਼ੀਨ ਮਿਲ ਜੇਗੀ।
ਇਲੈਕਟ੍ਰੋਨਿਕ ਵੀ ਹੈਗੀ ਆ।
ਸੋਫੇ ਦੀ ਕੁਆਲਿਟੀ ਹੁਣ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਣਾ ਲਾਈਵ।
ਸਰ, ਕੀ ਕਰਦੇ ਪਏ?
ਇਹ ਸੋਫਾ ਤੁਸੀਂ ਵੀ ਆਓ ਉੱਪਰ, ਚੈੱਕ ਕਰੋ ਸੋਫਾ ਆ ਕੇ।
ਨਹੀਂ ਨਹੀਂ ਸਰ, ਬੈਠ ਬੂਠ ਜਾਣਾ ਹੈ ਤਾਂ।
ਉਹ ਮੈਡਮ ਉੱਪਰ ਆਓ, ਚੈੱਕ ਕਰੋ ਸੋਫੇ ਦੇ ਉੱਤੇ ਆ ਕੇ।
ਪੱਕੀ ਗੱਲ ਹੈ ਨਾ?
ਇਹ A to Z the sofa ਵਾ, ਬਹਿ ਕਿਤਰਾ ਜਾਏਗਾ। 13 ਸੀਟਰ ਸੋਫਾ, 5 ਸਾਲ ਦੀ ਗਾਰੰਟੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ Amritsar ਦੇ ਵਿੱਚ ਸਭ ਤੋਂ ਵੱਡੀ ਫਰਨੀਚਰ ਫੈਕਟਰੀ ਦੇ ਵਿੱਚ, ਜਿੱਥੇ ਤੁਹਾਨੂੰ ਮਿਲਣ ਜਾ ਰਿਹਾ ਜੀ ਸਭ ਤੋਂ ਸਸਤਾ ਫਰਨੀਚਰ। ਦੱਸੋ ਸਰ, ਕੀ ਲੈ ਕੇ ਆਏ ਆ ਜੀ?
ਤੁਹਾਡੇ ਲਈ ਲੈ ਕੇ ਆਏ ਆ ਪ੍ਰੈਸ ਟੇਬਲ, ਜਿਹੜਾ ਆਪਾਂ ਬਿਲਕੁਲ ਫ੍ਰੀ ਦੇਣਾ ਕਸਟਮਰ ਨੂੰ, ਜਿਹੜੇ ਪਹਿਲੇ 5 ਬੰਦਿਆਂ ਨੂੰ ਬਿਲਕੁਲ ਫ੍ਰੀ ਦੇਣਾ, ਕੋਈ ਪੈਸਾ ਨਹੀਂ ਲੈਣਾ, ਕੋਈ ਕੁਛ ਨਹੀਂ ਲੈਣਾ।
ਸਰ, ਕਿਹਨੂੰ ਦੇਣਾ ਫ੍ਰੀ?
ਪ੍ਰੈਸ ਟੇਬਲ ਜਿਹੜਾ ਵੇਖ ਰਹੇ ਪੂਰਾ ਦਾ ਪੂਰਾ ਬਿਲਕੁਲ ਫ੍ਰੀ, ਚਾਹੇ ਉਹ ਸਮਾਨ ਖਰੀਦ ਰਿਹਾ ਚਾਹੇ ਉਹ ਨਾ ਖਰੀਦ ਰਿਹਾ, ਪਹਿਲੇ 5 ਬੰਦਿਆਂ ਨੂੰ ਬਿਲਕੁਲ ਫ੍ਰੀ।
ਬਸ ਵੀਡੀਓ ਸ਼ੇਅਰ ਕਰ ਦੇਵੇ।
ਬਸ ਵੀਡੀਓ ਸ਼ੇਅਰ ਕਰ ਦੇਵੇ, ਅਗਲੇ ਪਾਸੇ ਕਮੈਂਟ ਕਰਕੇ ਜਿਹੜੇ ਪਹਿਲੇ 5 ਬੰਦੇ ਹੋਣਗੇ ਉਹਨਾਂ ਨੂੰ ਇਹ ਪ੍ਰੈਸ ਟੇਬਲ ਬਿਲਕੁਲ ਫ੍ਰੀ ਦਿੱਤਾ ਜਾਏਗਾ, ਵਿਦਆਊਟ ਐਨੀ ਕੋਸਟ ਉਹਨਾਂ ਦੇ ਘਰ ਪਹੁੰਚਾਇਆ ਜਾਏਗਾ, ਉਹਨਾਂ ਦੇ ਘਰ ਪਹੁੰਚਾਇਆ ਜਾਏਗਾ।
ਠੀਕ ਹੈ, ਘਰ ਪਹੁੰਚਾਣਾ ਸਰ, ਜਿੱਥੇ ਮਰਜ਼ੀ ਬੰਦਾ ਬੈਠਾ ਹੋਵੇ।
ਜਿੱਥੇ ਮਰਜ਼ੀ ਬੰਦਾ ਬੈਠਾ ਹੋਵੇ ਉਹਨਾਂ ਦੇ ਘਰ ਪਹਿਲੇ 5 ਬੰਦਿਆਂ ਨੂੰ ਪ੍ਰੈਸ ਟੇਬਲ ਬਿਲਕੁਲ ਫ੍ਰੀ ਪਹੁੰਚਾਇਆ ਜਾਏਗਾ।
ਤੇ ਸਰ, ਇਹਦੇ ਪੈਸੇ ਕਿਤੇ ਬਾਕੀ ਫਰਨੀਚਰ ਚੋਂ ਤਾਂ ਨਹੀਂ ਪੂਰੇ ਕਰ ਲੈਣੇ?
ਨਾ ਨਾ ਨਾ, ਬਾਕੀ ਫਰਨੀਚਰ ਚੋਂ ਨਹੀਂ ਪੂਰੇ ਕਰਨੇ। ਚਲੋ ਇਹਦੇ ਨਾਲ ਨਾਲ ਜਿਹੜਾ ਬੰਦਾ ਸਾਡੇ ਕੋਲ ਸਮਾਨ ਨਹੀਂ ਖਰੀਦਿਆ ਉਹਨੂੰ ਤੇ ਦੇਣਾ ਦੇਣਾ, ਜਿਹੜਾ ਖਰੀਦ ਰਿਹਾ ਨਾਲ ਉਹਨੂੰ ਵੀ ਫ੍ਰੀ ਦੇ ਦੇਣਾ। ਹੁਣ ਆਹ ਸੋਫਾ ਲਓਗੇ ਇਹਦੇ ਨਾਲ ਵੀ ਫ੍ਰੀ।
ਮਤਲਬ ਜੇ ਮੈਂ ਸੋਫਾ ਲਵਾਂ ਤੇ ਨਾਲ ਫ੍ਰੀ?
ਸੋਫਾ ਛੱਡੋ, ਜਿਹੜਾ ਸਾਡਾ ਬੈੱਡ ਵੀ ਲਓਗੇ ਬੈੱਡ ਦੇ ਨਾਲ ਵੀ ਬਿਲਕੁਲ ਫ੍ਰੀ ਦੇ ਦਾਂਗੇ ਬੈੱਡ ਦੇ ਵਿੱਚ। ਬਾਕੀ ਗੱਲ ਰਹਿ ਗਈ ਤੁਹਾਡੀ ਰੇਟ ਵਾਲੀ, ਤੁਸੀਂ ਕਹਿੰਦੇ ਰੇਟ ਤੇ ਨਹੀਂ ਵਧਾਇਆ।
ਪੱਕਾ ਇਹ 20,000 ਦਾ ਦੇ ਦੇਣਾ ਫਿਰ ਤੁਸੀਂ ਬੈੱਡ।
ਹਾਂ, 30,000 ਰੁਪਏ ਦਾ ਬਾਜ਼ਾਰ ਦੇ ਵਿੱਚ, ਜਿਹੜਾ ਸਾਡਾ ਪ੍ਰਾਈਸ ਹੋਏਗਾ ਸਿਰਫ ਔਰ ਸਿਰਫ 15,000 ਰੁਪਏ ਦੇ ਵਿੱਚ।
ਪ੍ਰੋਪਰ ਬਾਰਡਰ ਵਾਲਾ ਬੈੱਡ ਹੋਏਗਾ 15,000 ਰੁਪਏ ਦੇ ਵਿੱਚ, 5 ਸਾਲ ਦੀ ਗਾਰੰਟੀ ਦੇ ਨਾਲ, ਪਲਾਈ ਬੋਰਡ ਦੇ ਵਿੱਚ।
ਕੁਆਲਿਟੀ ਹਲਕੀ ਹੋਣੀ। ਅੱਛਾ, ਇਹ ਤੇ ਜੰਪਾਂ ਮਾਰਨਾ ਮੈਂ?
ਜੰਪਾਂ ਮਾਰੋ, ਚੜੋ, ਜਿਸ ਤਰ੍ਹਾਂ ਮਰਜ਼ੀ ਤੋੜੋ ਉਹਨੂੰ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰੋਪਰ। ਤੁਹਾਡੇ ਇਕੱਲਿਆਂ ਨਾਲ ਕੀ ਹੋਣਾ, ਮੈਂ ਆਪ ਨਾਲ ਚੈੱਕ ਕਰਾ ਦਿੰਦਾ। ਪ੍ਰੋਪਰ ਪੂਰਾ ਦਾ ਪੂਰਾ ਬੈੱਡ 15,000 ਰੁਪਏ ਦੇ ਵਿੱਚ, ਨਾਲ ਇਹਦੇ ਵੀ ਪ੍ਰੈਸ ਟੇਬਲ ਜਿਹੜਾ ਬਿਲਕੁਲ ਫ੍ਰੀ 15,000 ਚ ਹੀ।
ਬਿਲਕੁਲ ਫ੍ਰੀ?
ਬਿਲਕੁਲ ਫ੍ਰੀ।
ਠੀਕ ਹੈ, ਡਿਜ਼ਾਈਨ ਵਗੈਰਾ ਅਗਲੇ, ਵਾਓ, ਪ੍ਰੀਮੀਅਮ ਚੀਜ਼ਾਂ ਵੀ ਹੁੰਦੀਆਂ ਨਾ ਸਰ?
ਇਹ ਪ੍ਰੀਮੀਅਮ ਸੈਗਮੈਂਟ ਆ ਜਾਏਗਾ, 9 ਫੁੱਟ ਦੇ ਵਿੱਚ ਪ੍ਰੋਪਰ ਪੀਯੂ ਪੋਲਿਸ਼ ਦੇ ਵਿੱਚ ਬੈੱਡ ਹੈਗਾ, ਜਿਹੜਾ ਇਹਦਾ ਪ੍ਰਾਈਸ ਆ, ਮਾਰਕੀਟ ਪ੍ਰਾਈਸ ਹੋਏਗਾ ਇਹਦਾ, ਤੁਸੀਂ ਦੱਸੋ ਕੀ ਪ੍ਰਾਈਸ ਹੋ ਸਕਦਾ?
ਇਹਦਾ ਮਾਰਕੀਟ ਪ੍ਰਾਈਸ ਦਾ ਹੋਏਗਾ ਮੈਨੂੰ ਲੱਗਦਾ ਆ 60-70 ਹਜ਼ਾਰ ਰੁਪਏ।
60-70 ਹਜ਼ਾਰ ਰੁਪਏ ਬਹੁਤ ਜ਼ਿਆਦਾ ਤੁਸੀਂ ਦੱਸਤਾ। ਜਿਹੜਾ ਸਾਡਾ ਪ੍ਰਾਈਸ ਇਹਦਾ ਹੋਏਗਾ ਸਿਰਫ ਔਰ ਸਿਰਫ 28,000 ਰੁਪਇਆ।
28,000 ਰੁਪਏ ਚ ਮੈਂ
28,000 ਰੁਪਏ ਦੇ ਵਿੱਚ ਪ੍ਰੈਸ ਟੇਬਲ ਵੀ ਬਿਲਕੁਲ ਫ੍ਰੀ, ਨਾਲ ਫ੍ਰੀ।
ਨਾਲ ਬਿਲਕੁਲ ਫ੍ਰੀ।
ਇਹ ਨਹੀਂ ਕਿ ਰੇਟ ਵਧਾ ਕੇ, ਜੋ ਰੇਟ ਹੈਗਾ ਉਹਦੇ ਨਾਲ ਫ੍ਰੀ।
ਠੀਕ ਹੈ, ਤੇ ਸਰ ਸੋਫੇ ਬਾਰੇ ਦੱਸੋ ਕੁਛ।
ਸੋਫਾ ਵੀ ਜਿਹੜਾ ਆ ਜਾਏਗਾ 7 ਸੀਟਰ ਸੋਫਾ, ਇਹਦਾ ਰੇਟ ਸਿਰਫ ਔਰ ਸਿਰਫ ਦਵਾਂਗੇ 20,000 ਰੁਪਿਆ।
ਨਾਲ ਪ੍ਰੈਸ ਟੇਬਲ?
ਨਾਲ ਪ੍ਰੈਸ ਟੇਬਲ ਵੀ ਬਿਲਕੁਲ ਫ੍ਰੀ, 7 ਸੀਟਰ ਸੋਫਾ, ਟੇਬਲ, ਸ਼ੀਸ਼ਾ ਨਾਲ ਕੰਪਲੀਟ।
ਇਹਦੇ ਤੇ ਗਲਾਸ ਲਗਾ ਕੇ ਦੋਗੇ?
ਗਲਾਸ ਲਗਾ ਕੇ ਲੱਗਾ ਹੋਇਆ, ਵੇਖੋ ਇੱਥੇ ਨਹੀਂ ਲੱਗਾ, ਇੱਥੇ ਲੱਗਾ ਗਲਾਸ, ਪਰ ਉਹਦੇ ਨਾਲ ਵੀ ਮਿਲੇਗਾ 5 ਸਾਲ ਦੀ ਗਾਰੰਟੀ ਦੇ ਨਾਲ, ਪੂਰੀ ਫੁੱਲ ਗਾਰੰਟੀ ਦੇ ਨਾਲ।
ਠੀਕ ਹੈ। ਪੂਰੀ ਨਾ?
ਉਸ ਤੋਂ ਬਾਅਦ ਪੂਰੀ ਫੋਮ ਆ, 5 ਸਾਲ ਦੀ ਗਾਰੰਟੀ, 40 ਡੈਂਸਿਟੀ ਦੇ ਵਿੱਚ।
ਫੋਮ ਫੋਮ ਹੈਗੀ ਨਾ ਇਹ ਚ ਪੂਰੀ? ਸਰ, 12,500 ਰੁਪਏ ਦੇ ਵਿੱਚ?
12,500 ਰੁਪਏ ਦੇ ਵਿੱਚ ਵੀ ਪ੍ਰੈਸ ਟੇਬਲ ਬਿਲਕੁਲ ਫ੍ਰੀ। ਜਿਹਨੇ ਪ੍ਰੈਸ ਟੇਬਲ ਕੱਲਾ ਵੀ ਲੈਣਾ ਹੋਏਗਾ, ਕੱਲਾ ਵੀ ਮਿਲ ਸਕਦਾ, ਉਹ 3000 ਰੁਪਏ ਦਾ। ਪਹਿਲੇ ਪੰਜ ਬੰਦਿਆਂ ਨੂੰ ਤਾਂ ਫ੍ਰੀ ਦੇਣਾ ਹੀ ਦੇਣਾ। ਉਸ ਤਰ੍ਹਾਂ 3000 ਦਾ ਬੈੱਡ, 12,500 ਦਾ, ਉਹਦੇ ਨਾਲ ਵੀ ਪ੍ਰੈਸ ਟੇਬਲ ਫ੍ਰੀ।
ਠੀਕ ਹੈ।
ਇਹ ਵੀ 9 ਫੁੱਟ ਦੇ ਵਿੱਚ ਬੈੱਡ ਆ ਜਾਏਗਾ ਪ੍ਰੋਪਰ ਪਲਾਈ ਬੋਰਡ 'ਚ, 19 mm ਦਾ ਪਲਾਈ ਬੋਰਡ, ਇਹਦਾ ਵੀ ਰੇਟ ਜਿਹੜਾ 20,000 ਰੁਪਈਆ।
ਠੀਕ ਹੈ।
ਪ੍ਰੈਸ ਟੇਬਲ ਇਹਦੇ ਨਾਲ ਵੀ ਫ੍ਰੀ।
ਸਰ, ਕਿੰਨੇ ਦਾ?
13,500 ਰੁਪਏ ਦਾ ਸੋਫਾ, ਨਾਲ ਪ੍ਰੈਸ ਟੇਬਲ ਇਹਦੇ ਵੀ ਫ੍ਰੀ।
ਸਰ, ਇੰਨੀ ਵਧੀਆ ਪੂਰੀ ਫੋਮ ਫੋਮ ਵਿੱਚ ਪਾਈ ਹੋਈ ਨਾ ਕੰਪਲੀਟ।
ਪੂਰੀ ਪ੍ਰੋਪਰ ਫੋਮ ਦੇ ਵਿੱਚ, 5 ਸਾਲ ਦੀ ਗਾਰੰਟੀ ਦੇ ਨਾਲ, 10 ਸਾਲ ਦੀ ਲੱਕੜ ਦੀ ਗਾਰੰਟੀ ਪ੍ਰੋਪਰ ਹੋਏਗੀ, ਕਹਿਣਾ ਨਹੀਂ ਹੋਏਗੀ ਵੀ, ਦਵਾਂਗੇ ਵੀ। ਇਹ ਵੀ 20,000।
ਵਾਓ, ਆ ਤਾਂ ਲੈਦਰ ਲੁੱਕ ਦੇ ਵਿੱਚ ਬਣਾਤਾ ਪੂਰਾ।
ਕੱਪੜਾ ਜਿਹੜਾ ਮਰਜ਼ੀ, ਕਲਰ ਆਪਣੀ ਮਰਜ਼ੀ ਨਾਲ ਵੀ ਬਣਵਾਉਣਾ ਹੋਏਗਾ, ਰੇਟ ਸਿਰਫ 20,000 ਰੁਪਈਆ। ਕਲਰ ਕੰਬੀਨੇਸ਼ਨ ਜਿਹੜਾ ਕਹਿਣਗੇ ਕਸਟਮਰ, ਕਸਟਮਾਈਜੇਸ਼ਨ ਵੀ ਹੋ ਜਾਏਗੀ। ਰੇਟ 20,000, ਪ੍ਰੈਸ ਟੇਬਲ ਇਹਦੇ ਨਾਲ ਵੀ ਫ੍ਰੀ।
ਠੀਕ ਹੈ, ਡਾਇਰੈਕਟ ਫੈਕਟਰੀ ਦੇ ਵਿੱਚ ਆ ਗਏ ਨਾ?
ਡਾਇਰੈਕਟ ਫੈਕਟਰੀ ਰੇਟ ਆ। ਜਿਹੜੇ ਕਹਿੰਦੇ ਸੀਗੇ ਵੀਡੀਓ ਬੜੀ ਲੇਟ ਆ ਰਹੀ ਆ, ਵੀਡੀਓ ਆ ਨਹੀਂ ਆ ਰਹੀ ਕੋਈ ਵੀ, ਉਹਦੇ ਵਾਸਤੇ ਕਸਟਮਰ ਲਈ ਸਪੈਸ਼ਲ ਧਮਾਕਾ। ਆ ਬੈੱਡ ਹੈਗਾ ਸੀਗਾ, ਇਹਦਾ ਰੇਟ ਸੀਗਾ 45,000 ਰੁਪਈਆ।
ਵਾਓ।
ਪਹਿਲੇ ਵੀ 45,000 ਸੀ, ਹੁਣ ਵੀ 45,000, ਪਰ ਇਹਦੇ ਨਾਲ ਪ੍ਰੈਸ ਟੇਬਲ ਤੇ ਦੇਣਾ ਹੀ ਦੇਣਾ।
ਤੇ ਨਾਲ ਪ੍ਰੈਸ ਟੇਬਲ।
ਇਹਦੇ ਨਾਲ ਇੱਕ ਵੱਡਾ ਧਮਾਕਾ, ਵਾਸ਼ਿੰਗ ਮਸ਼ੀਨ ਜਿਹੜੀ ਆ ਬਿਲਕੁਲ ਫ੍ਰੀ ਦੇਵਾਂਗੇ।
ਕਿਹਦੇ ਨਾਲ ਸਰ?
ਬੈੱਡ ਦੇ ਨਾਲ, 45,000 ਵਾਲੇ ਬੈੱਡ ਦੇ ਨਾਲ ਪ੍ਰੈਸ ਟੇਬਲ ਤੇ ਬਿਲਕੁਲ ਫ੍ਰੀ ਦੇਣਾ, ਨਾਲ ਵਾਸ਼ਿੰਗ ਮਸ਼ੀਨ ਵੀ ਫ੍ਰੀ ਦੇਵਾਂਗੇ। ਗੈਂਗਨਮ ਦੀ ਵਾਸ਼ਿੰਗ ਮਸ਼ੀਨ 8 ਕਿਲੋ ਦੀ ਬਿਲਕੁਲ ਫ੍ਰੀ ਦੇਵਾਂਗੇ, ਕੋਈ ਪੈਸਾ ਨਹੀਂ। ਇਹ ਵੀ ਬੈੱਡ ਜਿਹੜਾ 28,000 ਰੁਪਈਆ, ਪ੍ਰੈਸ ਟੇਬਲ ਇਹਦੇ ਨਾਲ ਵੀ ਫ੍ਰੀ।
ਠੀਕ, ਪੱਕੀ ਗੱਲ, ਤੁਸੀਂ ਠੀਕ ਹੈਗੇ ਨਾ? ਠੰਡ ਠੁੰਡ ਤਾਂ ਨਹੀਂ ਲੱਗਦੀ ਪਈ ਤੁਹਾਨੂੰ?
ਠੰਡ ਨਹੀਂ ਲੱਗੀ ਹਜੇ। ਪ੍ਰੋਪਰ ਪ੍ਰੋਪਰ ਜਿਹੜਾ ਰੇਟ ਦਿੱਤਾ ਵਧੀਆ ਕਸਟਮਰ ਦੇ ਲਈ ਆ। 6 ਚੇਅਰ ਵਾਲਾ ਡਾਈਨਿੰਗ ਟੇਬਲ, ਇਹਦੇ ਵਿੱਚ ਜਿਹੜਾ ਮਾਰਬਲ ਲਾ ਕੇ ਡਾਈਨਿੰਗ ਟੇਬਲ ਦਾ ਰੇਟ ਹੋਏਗਾ 48,000 ਰੁਪਈਆ। ਮਾਰਬਲ ਚੁੱਕ ਕੇ ਸ਼ੀਸ਼ਾ ਲਾ ਦਾਂਗੇ, ਰੇਟ ਰਹਿ ਜਾਏਗਾ ਸਿਰਫ ਸਿਰਫ ਔਰ ਸਿਰਫ 32,000 ਰੁਪਈਆ। ਪ੍ਰੈਸ ਟੇਬਲ ਉਹਦੇ ਨਾਲ ਵੀ ਬਿਲਕੁਲ ਫ੍ਰੀ।
ਸਰ, ਚੇਅਰਸ ਵਗੈਰਾ ਸਾਰੀਆਂ 6 ਚੇਅਰ ਹੈ ਨਾ?
6 ਚੇਅਰਾਂ ਇਹਦੇ ਵਿੱਚ, ਚੇਅਰ ਦੇ ਵਿੱਚ ਡਿਜ਼ਾਈਨ ਵੀ ਕਾਫੀ ਹੋਰ ਹੋਣਗੇ। ਇਹ ਰੈਡੀ ਹੋ ਰਿਹਾ ਹਜੇ ਪ੍ਰੋਪਰ। ਇਹਦੇ ਨਾਲ 6x4 ਦੇ ਵਿੱਚ ਡਾਈਨਿੰਗ ਟੇਬਲ ਆ ਜਾਏਗਾ। ਧਮਾਕਾ ਆਫਰ ਜਿਹੜਾ ਇਹਦੇ ਵਿੱਚ ਦਵਾਂਗੇ, ਵਿਦ ਮਾਰਬਲ, ਅਟੈਚ ਮਾਰਬਲ ਆ, 6x4 ਦਾ ਡਾਈਨਿੰਗ ਟੇਬਲ ਆ, ਪ੍ਰੋਪਰ ਕੁਸ਼ਨਿੰਗ ਵਾਲੀਆਂ ਚੇਅਰਾਂ, 6 ਚੇਅਰਾਂ ਵਾਲਾ ਡਾਈਨਿੰਗ ਟੇਬਲ, 6x4 size.
ਵਾਓ।
ਰੇਟ ਸਿਰਫ ਔਰ ਸਿਰਫ ਇਹਦਾ ਪਹਿਲੇ ਸੀਗਾ 65,000 ਰੁਪਿਆ, ਪਰ ਹੁਣ ਆਪਾਂ ਇਹਦਾ ਰੇਟ ਦੇਵਾਂਗੇ 48,000 ਰੁਪਿਆ।
ਹਾਂਜੀ
ਪ੍ਰੈਸ ਟੇਬਲ ਇਹਦੇ ਨਾਲ ਵੀ ਫ੍ਰੀ।
ਸਰ, ਘਾਟਾ ਪਵਾਉਣਾ ਆ? ਕੀ ਹੋਇਆ ਤੁਹਾਨੂੰ?
ਘਾਟਾ ਨਹੀਂ ਪਵਾਉਣਾ, ਕਸਟਮਰ ਦੇ ਕਰਨੇ ਫਾਇਦੇ। ਉਸ ਇਹ ਵੀ ਡਾਈਨਿੰਗ ਟੇਬਲ ਆ ਜਾਏਗਾ।
ਵਾਓ, ਆ ਕੀ ਚੀਜ਼ ਆ ਸਰ?
ਇਹ 8 ਚੇਅਰ ਵਾਲਾ ਡਾਈਨਿੰਗ ਟੇਬਲ ਆ ਗਿਆ। ਇਹਦੇ ਉੱਪਰ ਰਾਉਂਡ, ਇਹਦੀ ਚੇਅਰ ਇੱਥੋਂ ਨਿਕਲਦੀ ਹੈ ਇਸ ਤਰ੍ਹਾਂ।
ਆ ਚੇਅਰਸ ਕਿੱਥੋਂ ਕੱਢੀਆਂ ਤੁਸੀਂ?
ਇਹ ਘੱਟ ਸਪੇਸ, ਇਹ ਜਾਦੂ ਵਾਲਾ ਡਾਈਨਿੰਗ ਟੇਬਲ ਆ।
ਜਾਦੂ ਸਰ ਇਹ ਤਾਂ।
ਘੱਟ ਸਪੇਸ ਦੇ ਵਿੱਚ ਜੇ ਆਪਾਂ ਡਾਈਨਿੰਗ ਟੇਬਲ ਲਗਾਉਣ ਦੇ ਸ਼ੌਕੀਨ ਜਿਹੜੇ, ਜਿਹਨਾਂ ਦੀ ਸਪੇਸ ਘੱਟ ਹੁੰਦੀ ਹੈ, ਚੇਅਰਾਂ ਐਡਜਸਟੇਬਲ ਹੈਗੀਆਂ, ਚੇਅਰਾਂ ਆਪਾਂ ਅੰਦਰ ਕਰ ਸਕਦੇ ਹਾਂ। ਰੇਟ ਜਿਹੜਾ ਇਹਦਾ ਵੀ ਮਾਰਕੀਟ ਪ੍ਰਾਈਸ 75-76 ਹਜ਼ਾਰ ਹੋ ਸਕਦਾ, ਪਰ ਜਿਹੜਾ ਸਾਡਾ ਪ੍ਰਾਈਸ ਹੋਏਗਾ ਸਿਰਫ ਔਰ ਸਿਰਫ 48,000 ਰੁਪਿਆ।
48,000 ਚ ਨਾਲ ਉਹ ਵੀ ਚਾਹੀਦਾ ਪ੍ਰੈਸ ਟੇਬਲ।
ਮੈਡਮ, ਤੁਸੀਂ ਹਿੱਲ ਗਏ ਮੈਨੂੰ ਲੱਗਦਾ। ਪ੍ਰੈਸ ਟੇਬਲ ਤੇ ਫ੍ਰੀ ਕਹਿਤਾ ਪਹਿਲਾਂ ਹੀ, ਉਹ ਦੇਤਾ।
ਮੈਨੂੰ ਤਾਂ ਝਟਕੇ ਲੱਗਦੇ ਪਏ ਆ ਇਹਦੇ।
ਉਹ ਤੇ ਫ੍ਰੀ, ਜਿਹੜਾ ਫ੍ਰੀ ਕਹਿਤਾ ਉਹ ਫ੍ਰੀ ਦੇਤਾ। ਇਹ A to Z, A to Z ਤੇ ਆਏ ਹੋ। A to Z ਦਾ ਜੋ ਆਪਾਂ ਕਹਿੰਦੇ ਹਾਂ ਉਹ 100% ਮਿਲਦਾ ਹੀ ਮਿਲਦਾ।
wow, ਆ ਕੀ ਚੀਜ਼ ਆ ਸਰ?
ਇਹ ਸੋਫਾ ਕਮ ਬੈੱਡ ਆ ਜਾਏਗਾ, ਇਹ ਸੋਫਾ ਕਮ ਬੈੱਡ।
ਸਰ, ਲੋਕੀ ਰੇਟ ਵਧਾ ਵਧਾ ਕੇ ਨਾਲ ਫ੍ਰੀ ਚੀਜ਼ਾਂ ਦਿੰਦੇ, ਤੁਸੀਂ ਘਟਾ ਘਟਾ ਕੇ ਦੇਈ ਜਾਂਦੇ ਆ।
ਜਿਹੜਾ ਆਪਾਂ ਕਰਨਾ ਕਸਟਮਰ ਦਾ ਫਾਇਦਾ। ਕਸਟਮਰ ਜਿਹੜੀ ਸਾਡੀਆਂ ਵੀਡੀਓ ਨਹੀਂ ਆ ਰਹੀਆਂ ਸੀ, ਉਹਦਾ ਕਾਰਨ ਇਹੋ ਹੀ ਸੀਗਾ, ਸਾਨੂੰ ਕਸਟਮਰ ਨੇ ਪਿਆਰ ਹੀ ਇੰਨਾ ਕੁ ਦਿੱਤਾ ਸੀਗਾ ਕਿ ਆਪਾਂ ਉਹਨਾਂ ਦਾ ਹੁਣ ਪਿਆਰ ਦੇ ਬਦਲੇ ਇਹ ਛੋਟਾ ਜਿਹਾ ਗਿਫਟ ਆ ਸਾਡਾ।
ਪਿਆਰੀ। ਵਾਓ, ਸੋ ਦੇਖੋ ਜੀ, ਨਾਲ ਚੀਜ਼ਾਂ, ਬੈੱਡਾਂ ਦੇ ਡਿਜ਼ਾਈਨ ਤੁਸੀਂ ਚੈੱਕ ਕਰੀ ਜਾਓ, ਕਿੰਨੇ ਵਧੀਆ ਵਧੀਆ ਨੇ। ਆ ਤੁਸੀਂ ਚੈੱਕ ਕਰੋ ਜੀ, ਕਿੰਨਾ ਵਧੀਆ ਡਿਜ਼ਾਈਨ
7.5 ਫੁੱਟ ਬਾਈ 9 ਫੁੱਟ ਦੇ ਵਿੱਚ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਕੁਆਲਿਟੀ ਪੂਰੀ ਵਧੀਆ ਦੇ ਵਿੱਚ, ਲੈਦਰ ਦੇ ਵਿੱਚ।
ਪੂਰਾ। ਸਰ, ਨਵਾਂ ਮਾਲ ਹੈ ਨਾ ਪੂਰਾ।
ਰੇਟ ਜਿਹੜਾ ਦਵਾਂਗੇ ਨਾ, ਰੇਟ ਸੁਣ ਕੇ ਤੇ ਹੁਣ ਕਈ ਦੁਕਾਨਦਾਰ ਹਿੱਲਣੇ ਹੀ ਹਿੱਲਣੇ ਆ। ਜਿਹੜਾ ਦਾ ਰੇਟ ਦਵਾਂਗੇ ਸਿਰਫ ਔਰ ਸਿਰਫ 26,000 ਰੁਪਿਆ।
26,000 ਚ ਇੱਕ ਚੀਜ਼ ਭੁੱਲ ਗਏ ਤੁਸੀਂ।
ਪ੍ਰੈਸ ਟੇਬਲ ਬਿਲਕੁਲ ਫ੍ਰੀ
ਪੱਕਾ ਇਨਕਲੂਡ ਕਰਕੇ?
ਇਨਕਲੂਡ ਕਰਕੇ। ਪਰ ਜਿਹੜਾ ਹੁਣ ਇਹਦਾ ਪ੍ਰਾਈਸ ਹੈ ਨਾ, ਇਹਦਾ ਪ੍ਰਾਈਸ ਹੁਣ ਦੇ ਦੇਣਾ ਸਿਰਫ ਔਰ ਸਿਰਫ 23,000 ਰੁਪਿਆ।
ਸਰ, ਪੱਕੀ ਗੱਲ ਹੈ ਨਾ?
23,000 ਰੁਪਏ ਦੇ ਨਾਲ ਪ੍ਰੈਸ ਟੇਬਲ ਵੀ ਬਿਲਕੁਲ ਫ੍ਰੀ ਮੈਡਮ।
ਰਿਕਾਰਡ ਹੁੰਦੀ ਪਈ ਸਰ ਤੁਹਾਡੀ ਆਵਾਜ਼।
ਮੈਂ ਕਿਹਾ ਮੈਂ ਸਾਹਮਣੇ ਆ, ਪ੍ਰੋਪਰ 23,000 ਰੁਪਏ ਦੇ ਵਿੱਚ ਪ੍ਰੈਸ ਟੇਬਲ ਵੀ ਨਾਲ ਬਿਲਕੁਲ ਫ੍ਰੀ, ਨਾਲ 5 ਸਾਲ ਦੀ ਗਾਰੰਟੀ।
ਵਾਓ ਸਰ, ਤੁਹਾਡੇ
ਜਿਹੜਾ ਆ ਜਾਏਗਾ ਸਿਰਫ ਔਰ ਸਿਰਫ 20,000 ਰੁਪਏ ਦੇ ਵਿੱਚ।
ਠੀਕ ਹੈ,
ਪ੍ਰੈਸ ਟੇਬਲ ਇਹਦੇ ਨਾਲ ਵੀ ਬਿਲਕੁਲ ਫ੍ਰੀ, 20,000 ਰੁਪਏ ਦੇ ਵਿੱਚ ਪ੍ਰੈਸ ਟੇਬਲ ਇਹਦੇ ਨਾਲ ਵੀ ਬਿਲਕੁਲ ਫ੍ਰੀ।
ਮਤਲਬ ਪ੍ਰੈਸ ਟੇਬਲ ਦੇਣਾ ਹੀ ਦੇਣਾ ਆ।
ਪ੍ਰੈਸ ਟੇਬਲ ਕਹਿਤਾ ਫ੍ਰੀ ਤੇ ਫ੍ਰੀ ਦੇਣਾ ਹੀ ਦੇਣਾ ਵਾ।
ਵਾਓ ਸਰ, ਆ ਕੀ?
ਡਿਜ਼ਾਈਨ ਕੰਬੀਨੇਸ਼ਨ ਇਹਦੇ ਵਿੱਚ ਕਾਫੀ ਹੈ ਜੀ। 65,000 ਰੁਪਿਆ ਜਿਹੜਾ ਦਾ ਰੇਟ ਹੈ ਮਾਰਕੀਟ ਦਾ, ਮਾਰਕੀਟ ਦਾ ਮੈਡਮ, ਮਾਰਕੀਟ ਦਾ।
ਬਸ 65 ਦਾ?
ਜਿਹੜਾ ਸਾਡਾ ਪ੍ਰਾਈਸ ਹੋਏਗਾ ਸਿਰਫ ਔਰ ਸਿਰਫ ਆਪਾਂ ਪ੍ਰਾਈਸ ਦੇਣਾ ਇਹਦਾ 53,000 ਰੁਪਿਆ, ਨਾਲ ਪ੍ਰੈਸ ਟੇਬਲ ਵੀ ਬਿਲਕੁਲ ਫ੍ਰੀ।
ਅੱਛਾ, ਨਾਲ ਪ੍ਰੈਸ ਟੇਬਲ ਆ, ਸ਼ੀਸ਼ਾ ਲੱਗਾ ਹੋਇਆ ਨਾਲ।
ਸ਼ੀਸ਼ੇ ਦੇ ਉੱਤੇ ਵੀ ਜਿਹੜੇ ਕਹਿੰਦੇ ਨੇ ਸ਼ੀਸ਼ਾ ਟਫਨ ਆ, ਪ੍ਰੋਪਰ ਸ਼ੀਸ਼ੇ ਦੇ ਉੱਪਰ ਵੀ ਖੜਾ ਹੋ ਗਿਆ। 3.5 ਬਾਈ 3.5 ਦਾ ਸ਼ੀਸ਼ਾ, ਨਾਲ ਟੇਬਲ, ਸੋਫਾ, 5 ਸਾਲ ਦੀ ਗਾਰੰਟੀ ਦੇ ਨਾਲ 10 ਸਾਲ ਦੀ ਢਾਂਚੇ ਦੀ ਗਾਰੰਟੀ। ਦੇ ਵਿੱਚ ਵੀ ਕਲਰ ਕੰਬੀਨੇਸ਼ਨ ਹੋਰ ਆ ਜਾਣਗੇ। ਇਹ ਵੀ ਕਲਰ ਇਹਦੇ ਵਿੱਚ ਹੀ ਆਏਗਾ, ਕਰੀਮ ਕਲਰ ਦੇ ਵਿੱਚ।
ਵਾਓ, ਇਹ ਤਾਂ ਇੰਗਲਿਸ਼ ਕਲਰ ਆ ਗਏ ਨਾ ਸਰ।
ਇਹ ਲੈਦਰ ਸਵੈਡ ਦੇ ਵਿੱਚ ਸੋਫਾ ਵਾ। ਰੇਟ ਇਹਦੀਆਂ ਚੇਅਰਾਂ ਵੀ ਰਾਉਂਡ ਹੋ ਜਾਂਦੀਆਂ, ਟੇਬਲ ਪੂਰਾ ਫੁੱਲ ਕੁਸ਼ਨਿੰਗ ਵਾਲਾ, ਸ਼ੀਸ਼ਾ, ਕੋਰਨਰ ਐਕਸਟਰਾ। ਪਰ ਰੇਟ ਜਿਹੜਾ ਇਹਦਾ ਆਪਾਂ ਜੋ ਉਸ ਦਾ ਸੋਫੇ ਦਾ ਰੇਟ ਦਿੱਤਾ, ਸੇਮ ਪ੍ਰਾਈਸ ਇਹਦਾ ਵੀ, ਸੇਮ ਪ੍ਰਾਈਸ ਐਡਜਸਟ ਹੋ ਜਾਂਦਾ।
ਸੇਮ ਪ੍ਰਾਈਸ ਸਰ, corner adjust ਹੋ ਜਾਂਦੇ ਨਾ?
13 ਸੀਟਰ ਵਾਲਾ ਸੋਫਾ, ਨਾਲ ਪ੍ਰੈਸ ਟੇਬਲ ਬਿਲਕੁਲ ਫ੍ਰੀ, ਉਹ ਤੇ ਦੇਣਾ ਹੀ ਦੇਣਾ ਵਾ।
ਬਿਲਕੁਲ ਫ੍ਰੀ ਦੇ ਵਿੱਚ।